ਅੱਜ ਨਗਰ ਨਿਗਮ ਹੁਸ਼ਾਰਪੁਰ ਵੱਲੋਂ ਬੱਸੀ ਖਾਦੂ ਮਾਰਕੀਟ ਦੇ ਵਿੱਚ ਜਿੰਨੀ ਵੀ ਇਨਕ੍ਰੋਚਮੈਂਟ ਕੀਤੀ ਗਈ ਹੈ ਉਹ ਸਾਰੀ ਇਨਕ੍ਰੋਚਮੈਂਟ ਦੇ ਵਿਰੁੱਧ ਸਾਡੇ ਵੱਲੋਂ ਜਿਹੜੀ ਪਹਿਲੀ ਡਰਾਈਵ ਚਲਾਈ ਜਾ ਚੁੱਕੀ ਹੈ ਉਹਦੇ ਅਧੀਨ ਅੱਜ ਦੁਬਾਰਾ ਇੱਥੇ ਵਿਜ਼ਿਟ ਕੀਤੀ ਹੈ ਤੇ ਜਿੰਨੇ ਵੀ ਇਨਕ੍ਰੋਚਰਜ਼ ਇੱਥੇ ਪਾਏ ਗਏ ਆ ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਸਰ ਹਾਂ ਜੇ ਜਿੰਨੇ ਵੀ ਇਹ ਛੋਟੇ ਛਕਲੇ ਵਾਲਾ ਕੰਦਰਾ ਇਹ ਬਿਲਕੁਲ ਪਛਾਣ ਹੈ ਉਹਨਾਂ ਨੂੰ ਇਹ ਵੀ ਕਿਹਾ ਜਾਂਦਾ ਵੀ ਰੋਡ ਜਮ ਕਰਾ ਦੇ ਦੇਖੋ ਇਹਦੇ ਵਿੱਚ ਤੁਸੀਂ ਵੀ ਬਿਲਕੁਲ ਅਵੇਅਰ ਹੋ ਕਿ ਜਦੋਂ ਵੀ ਐਸ ਇੰਡੀਅਨ ਕੋਚਮੈਂਟ ਹੁੰਦੀ ਹੈ ਇੱਥੇ ਜਿੰਨੇ ਵੀ ਸਾਡੇ ਇੱਥੇ ਲੋਕ ਆਉਂਦੇ ਨੇ ਸ਼ੋਪਿੰਗ ਕਰਨ ਉਹਨਾਂ ਨੂੰ ਦਿੱਕਤ ਹੁੰਦੀ ਹੈ ਨੰਬਰ 2 ਤੇ ਇਨ ਕੇਸ ਕੋਈ ਐਮਰਜੈਂਸੀ ਆ ਜਾਂਦੀ ਹੈ ਤੇ ਫਿਰ ਹੂ ਵਿਲ ਬੀ ਰਿਸਪੋਂਸੀਬਲ ਨਾ ਇਥੇ ਐਂਬੂਲੈਂਸ ਦੀ ਗੱਡੀ ਲੰਘ ਸਕਦੀ ਹੈ ਨਾ ਇਥੇ ਫਾਇਰ ਬ੍ਰਿਗੇਡ ਦੀ ਗੱਡੀ ਲੰਘ ਸਕਦੀ ਹੈ ਸੋ ਸਾਰੇ ਪਬਲਿਕ ਦੇ ਧਿਆਨ ਨੂੰ ਰੱਖ ਵਿੱਚ ਧਿਆਨ ਵਿੱਚ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਥੇ ਜਿਹੜੀ ਇਹ ਕਾਰਵਾਈ ਕਰ ਰਹੇ ਹਾਂ ਪਰ ਦੇਖਿਆ ਜਾਵੇ ਅੱਜ ਤੁਸੀਂ ਹੁਣ ਕਰ ਗਏ ਆ ਜੇ ਹਫਤਾ ਦਾ ਤੇ ਨਹੀਂ ਹੋਊਗਾ ਫਿਰ ਇਹੀ ਕੰਮ ਸ਼ੁਰੂ ਹੋ ਜਾਣਾ ਹੈ ਅਸੀਂ ਜਿਹੜੀ ਇਹ ਕਾਰਵਾਈ ਆ ਪਿਛਲੇ ਇੱਕ ਹਫਤੇ ਤੋਂ ਸ਼ੁਰੂ ਕੀਤੀ ਹੋਈ ਆ ਅਲੱਗ-ਅਲੱਗ ਮਾਰਕੀਟਸ ਦੇ ਵਿੱਚ ਉਹਦੇ ਦਿਨ ਅਸੀਂ ਇਹਨਾਂ ਸਾਰਿਆਂ ਨੂੰ ਅਵੇਅਰ ਕਰ ਰਹੇ ਆ ਕਿ ਤੁਸੀਂ ਇਹ ਜਿਹੜੀ ਵੀ ਇਨਕਰੋਚਮੈਂਟ ਕਰ ਰਹੇ ਹੋ ਇਹ ਰੂਲਸ ਦੇ ਅਗੇਂਸਟ ਹੈਗੀ ਆ ਤੁਸੀਂ ਨਾ ਕਰੋ ਜਦੋਂ ਇਹ ਨਹੀਂ हटਦੇ ਤੇ ਫਿਰ ਸਾਨੂੰ ਇੱਥੇ ਆਣਾ ਪੈਂਦਾ ਤੇ ਇਹਦੇ ਨਾਲ ਇਹਨਾਂ ਦਾ ਨੁਕਸਾਨ ਹੁੰਦਾ ਅਸੀਂ ਸਮਝ ਲਿਆ ਬਟ ਪਬਲਿਕ ਦਾ ਹਿੱਤ ਜਿਹੜਾ ਉਹ ਜ਼ਿਆਦਾ ਜ਼ਰੂਰੀ ਹੈ ਉਹਦੇ ਨਾਲ ਸਾਰੇ ਪਬਲਿਕ ਨੂੰ ਜਿਹੜੀ ਕਨਵੀਨੀਅன்ஸ் ਹੋਏ ਜਿਹੜਾ ਸਮਾਨ ਹੈ ਚੱਕਣ ਲਈ ਉਹਨੂੰ ਚੱਕਿਆ ਗਿਆ ਉਹਨੂੰ ਵਾਪਸ ਨਹੀਂ ਆਣ ਬੀਤੇ ਕੋਈ ਨੁਕਸਾਨ ਵਾਲਾ ਸਮਾਨ ਨਹੀਂ ਅਸੀਂ ਦੇਖੋ ਜੇ ਤੁਸੀਂ ਕਾਰਵਾਈ ਨੂੰ ਕਵਰੇਜ ਕੀਤੀ ਹੈ ਤੇ ਇਹਦੇ ਵਿੱਚ ਜਿਹੜਾ ਇਹਨਾਂ ਦਾ ਸਮਾਨ ਤੋਂ ਨੁਕਸਾਨ ਹੋ ਸਕਦਾ ਸੀ ਉਹ ਨਹੀਂ ਅਸੀਂ ਲੈ ਰਹੇ ਅਸੀਂ ਸਿਰਫ ਇਹਨਾਂ ਨੇ ਜਿਹੜੇ ਮੰਜੇ ਬਾੜ ਲਗਾਏ ਆ ਫੱਟੇ ਬਾੜ ਲਗਾਏ ਆ ਜਿਹਦੇ ਉੱਪਰ ਇਹਨਾਂ ਦਾ ਸਮਾਨ ਮੋਸਟਲੀ ਰੱਖਿਆ ਜਾਂਦਾ ਉਹਨਾਂ ਨੂੰ ਆਪਣੇ ਕਰਜ਼ੀ ਕਿਹਾ ਕੱਲ ਵੀ ਇੱਕ ਐਕਸ਼ਨ ਲਿਖਿਆ ਗਿਆ ਤੁਹਾਡਾ ਵੀ ਇੱਕ ਪਿਆਰੇ ਦੇ ਇਲੈਗਲ ਡੂਮਿੰਗ ਨੂੰ ਸੀ ਕਿਹਾ ਗਿਆ ਪਰ ਹਾਰਪੁਰ ਦੇ ਵਿੱਚ ਕਈ ਅਜਿਹੀਆਂ ਮਾਤਾਂ ਦੇ ਨੂੰ ਨਗਰ ਨਿਗਮ ਨੂੰ ਨੋਟਿਸ ਵੀ ਦਿੱਤਾ ਗਿਆ ਪਰ ਉਹ ਸਾਰੀ ਵੀ ਅਸੀਂ ਇਹ ਜਿਹੜੀ ਕਾਰਵਾਈ ਆ ਕੱਲ ਸਟਾਰਟ ਕਰ ਚੁੱਕੇ ਆ ਉਹਦੇ ਵਿੱਚ ਅਸੀਂ ਦੋ ਬਿਲਡਿੰਗ ਜਿਹੜੀਆਂ ਉਹ ਸੀਲ ਕੀਤੀਆਂ ਨੇ ਉਸ ਤੋਂ ਇਲਾਵਾ ਜਿਹੜੀਆਂ ਬਾਕੀ ਬਿਲਡਿੰਗਸ ਨੂੰ ਵਿਜ਼ਿਟ ਕੀਤਾ ਉਹ ਅਸੀਂ ਆਪਣਾ ਰਿਕਾਰਡ ਚੈੱਕ ਕਰਕੇ ਨਕਸ਼ੇ ਚੈੱਕ ਕਰਕੇ ਉਹਦੇ ਅਧੀਨ ਜੋ ਵੀ ਕਾਰਵਾਈ ਬੰਦੀ ਆ ਜਿਨ੍ਹਾਂ ਨੇ ਨਿਯਮਾਂ ਦੀ ਉਲੰਘਣਾ ਕੀਤੀ ਉਹਨਾਂ ਦੇ ਅਗੇਂਸਟ ਕਾਰਵਾਈ ਕਰਾਂਗੇ ਇਸ ਤੋਂ ਇਲਾਵਾ ਇਹ ਡਰਾਈਵ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹਾਂਗੀ ਕਿ ਇਹ ਇੱਥੇ ਖਤਮ ਨਹੀਂ ਹੋਏਗੀ ਆਉਣ ਵਾਲੇ ਟਾਈਮ 'ਚ ਡਰਾਈਵ ਨੋਸੀ ਹੋਰ ਜਿਹੜਾ ਤੇਜ਼ੀ ਨਾਲ ਲੈ ਕੇ ਜਾਵਾਂਗੇ ਸੋ ਪਬਲਿਕ ਨੂੰ ਅਵੇਅਰ ਵੀ ਕੀਤਾ ਜਾਂਦਾ ਤੇ ਜੇ ਕੋਈ ਉਲੰਘਣਾ ਪਾਈ ਜਾਂਦੀ ਹੈ ਤੇ ਉਹ ਕਾਰਵਾਈ ਕਰਨ ਦਾ ਵੀ ਅਸੀਂ ਜਿਹੜਾ ਉਹ ਸਾਰਿਆਂ ਨੂੰ ਕਰਾਂਗੇ ਇਨਸ਼ੋਰ ਕਰਾਂਗੇ ਕਾਰਵਾਈ ਹੋਏਗੀ ਅੱਜ ਨਗਰ ਨਿਗਮ ਹੁਸ਼ਿਆਰਪੁਰ ਵੱਲੋਂ ਬੱਸੀ ਫਾਦੂ ਮਾਰਕੀਟ ਦੇ ਵਿੱਚ ਜਿੰਨੀ ਵੀ ਐਨਕ੍ਰੋਚਮੈਂਟ ਕੀਤੀ ਗਈ ਹੈ ਉਹ ਸਾਰੀ ਇਨਕ੍ਰੋਚਮੈਂਟ ਦੇ ਵਿਰੁੱਧ ਸਾਡੇ ਵੱਲੋਂ ਜਿਹੜੀ ਪਹਿਲੀ ਡਰਾਈਵ ਚਲਾਈ ਰ ਆ ਚੁੱਕੀ ਆ ਉਹਦੇ ਅਧੀਨ ਅਸੀਂ ਹੁਣ ਦੁਬਾਰਾ ਇੱਥੇ ਵਿਜ਼ਿਟ ਕੀਤੀ ਹੈ ਤੇ ਜਿੰਨੇ ਵੀ ਇਨਕ੍ਰੋਚਰਜ਼ ਇੱਥੇ ਪਾਏ ਗਏ ਆ ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਸਰ ਹਾਂ ਜੇ ਵੀ ਦਿਨ ਨੇ ਵੀ ਇੱਕ ਛੋਟੇ ਸੱਟ ਚਲੇ ਯਾਰ ਸ਼ਾਨਦਾਰ ਆ ਇਹ ਵੀ ਪਛਾਣ ਹੈ ਉਹਨਾਂ ਨੂੰ ਇਹ ਵੀ ਕਿਹਾ ਜਾਣਾ ਵੀ ਰੋਡ ਜਾਮ ਕਰਾ ਦੇਣਾ ਦੇਖੋ ਇਹਦੇ ਵਿੱਚ ਤੁਸੀਂ ਵੀ ਬਿਲਕੁਲ ਅਵੇਅਰ ਹੋ ਕਿ ਜਦੋਂ ਵੀ ਐਸਟੈਂਡਿੰਗ ਇਨਕ੍ਰੋਚਮੈਂਟ ਹੁੰਦੀ ਆ ਇੱਥੇ ਜਿੰਨੇ ਵੀ ਸਾਡੇ ਇੱਥੇ ਲੋਕ ਆਉਂਦੇ ਨੇ ਸ਼ਾਪਿੰਗ ਕਰਨ ਉਹਨਾਂ ਨੂੰ ਦਿੱਕਤ ਹੁੰਦੀ ਆ ਨੰਬਰ 2 ਤੇ ਇਨ ਕੇਸ ਕੋਈ ਐਮਰਜੈਂਸੀ ਆ ਜਾਂਦੀ ਹੈ ਤੇ ਫਿਰ ਹੂ ਵਿਲ ਬੀ ਰਿਸਪੋਂਸੀਬਲ ਨਾ ਇੱਥੇ ਐਂਬੂਲੈਂਸ ਦੀ ਗੱਡੀ ਲੰਘ ਸਕਦੀ ਹੈ ਨਾ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਲੰਘ ਸਕਦੀ ਹੈ ਸੋ ਸਾਰੇ ਪਬਲਿਕ ਦੇ ਧਿਆਨ ਨੂੰ ਰੱਖ ਵਿੱਚ ਧਿਆਨ ਹਿੱਤ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹ ਜਿਹੜੀ ਇਹ ਕਾਰਵਾਈ ਕਰ ਰਹੇ ਹਾਂ ਪਰ ਦੇਖਿਆ ਜਾਵੇ ਅੱਜ ਤੁਸੀਂ ਹੁਣ ਕਰ ਗਏ ਆ ਜੇ ਹਫਤਾ ਦਾ ਦਿਨ ਨਹੀਂ ਹੋਊਗਾ ਫਿਰ ਇਹੀ ਕੰਮ ਸ਼ੁਰੂ ਹੋ ਜਾਣਾ ਹੈ ਅਸੀਂ ਜਿਹੜੀ ਇਹ ਕਾਰਵਾਈ ਆ ਪਿਛਲੇ 1 ਹਫਤੇ ਤੋਂ ਸ਼ੁਰੂ ਕੀਤੀ ਹੋਈ ਆ ਅਲੱਗ-ਅਲੱਗ ਮਾਰਕੀਟਸ ਦੇ ਵਿੱਚ ਉਹਦੇ ਅਧੀਨ ਅਸੀਂ ਇਹਨਾਂ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਕਿ ਤੁਸੀਂ ਇਹ ਜਿਹੜੀ ਵੀ ਇਨਕਰੋਚਮੈਂਟ ਕਰ ਰਹੇ ਹੋ ਇਹ ਰੂਲਸ ਦੇ ਅਗੇਂਸਟ ਹੈਗੀ ਆ ਤੁਸੀਂ ਨਾ ਕਰੋ ਜਦੋਂ ਇਹ ਨਹੀਂ हटਦੇ ਤੇ ਫਿਰ ਸਾਨੂੰ ਇੱਥੇ ਆਣਾ ਪੈਂਦਾ ਤੇ ਇਹਦੇ ਨਾਲ ਇਹਨਾਂ ਦਾ ਨੁਕਸਾਨ ਹੁੰਦਾ ਸੀ ਸਮਝ ਲਿਆ ਪਰ ਪਬਲਿਕ ਦਾ ਹਿੱਤ ਜਿਹੜਾ ਉਹ ਜ਼ਿਆਦਾ ਜ਼ਰੂਰੀ ਹੈ ਉਹਦੇ ਨਾਲ ਸਾਰੇ ਪਬਲਿਕ ਨੂੰ ਜਿਹੜੀ ਕਨਵੀਨੀਅੰਸ ਹੋਏ ਤੇ ਜਿਹੜਾ ਸਮਾਨ ਹੈ ਮੈਕੈਨਿਕ ਨੂੰ ਚੱਕਿਆ ਗਿਆ ਉਹ ਨੂੰ ਵਾਪਸ ਨਹੀਂ ਆਣ ਬੇਕਰ ਅਸੀਂ ਕੋਈ ਉਹ ਚਾਣੇ ਵਾਲਾ ਸਮਾਨ ਨਹੀਂ ਅਸੀਂ ਦੇਖੋ ਜੇ ਤੁਸੀਂ ਕਾਰਵਾਈ ਨੂੰ ਕਵਰੇਜ ਕੀਤੀ ਹੈ ਤੇ ਇਹਦੇ ਵਿੱਚ ਜਿਹੜਾ ਇਹਨਾਂ ਦਾ ਸਮਾਨ ਤੋਂ ਨੁਕਸਾਨ ਹੋ ਸਕਦਾ ਸੀ ਉਹ ਨਹੀਂ ਅਸੀਂ ਲੈ ਰਹੇ ਅਸੀਂ ਸਿਰਫ ਇਹਨਾਂ ਨੇ ਜਿਹੜੇ ਮੰਜੇ ਬਾਹਰ ਲਗਾਏ ਆ ਫੱਟੇ ਬਾਹਰ ਲਗਾਏ ਆ ਜਿਹਦੇ ਉੱਪਰ ਇਹਨਾਂ ਦਾ ਸਮਾਨ ਮੋਸਲੀ ਰੱਖਿਆ ਜਾਂਦਾ ਉਹਨਾਂ ਨੂੰ ਆਪਣੇ ਕਮਰੇ ਵਿੱਚ ਕੱਲ ਵੀ ਇੱਕ ਐਕਸ਼ਨ ਲਿਖਿਆ ਗਿਆ ਤੁਹਾਡਾ ਵੀ ਇੱਕ ਇਹਨਾਂ ਨੂੰ ਬਿਲਡਿੰਗ ਨੂੰ ਸੀਲ ਕੀਤਾ ਗਿਆ ਪਰ ਹਾਰਸ਼ਾਪੁਰ ਦੇ ਵਿੱਚ ਕਈ ਅਜਿਹੀਆਂ ਮਾਰਤਾ ਜੀ ਨੂੰ ਨਗਰ ਨਿਗਮ ਨੂੰ ਨੋਟਿਸ ਵੀ ਕੀਤਾ ਗਿਆ ਪਰ ਉਹ ਸਾਰੀ ਨਹੀਂ ਅਸੀਂ ਇਹ ਜਿਹੜੀ ਕਾਰਵਾਈ ਆ ਕੱਲ ਸਟਾਰਟ ਕਰ ਚੁੱਕੇ ਹਾਂ ਉਹਦੇ ਵਿੱਚ ਅਸੀਂ ਦੋ ਬਿਲਡਿੰਗ ਜਿਹੜੀਆਂ ਉਹ ਸੀਲ ਕੀਤੀਆਂ ਨੇ ਉਸ ਤੋਂ ਇਲਾਵਾ ਜਿਹੜੀਆਂ ਬਾਕੀ ਬਿਲਡਿੰਗਸ ਨੂੰ ਵਿਜ਼ਿਟ ਕੀਤਾ ਉਹ ਅਸੀਂ ਆਪਣਾ ਰਿਕਾਰਡ ਚੈੱਕ ਕਰਕੇ ਨਕਸ਼ੇ ਚੈੱਕ ਕਰਕੇ ਉਦੇ ਅਗੇ ਅਦੀਨ ਜੋ ਵੀ ਕਾਰਵਾਈ ਬੰਦੀ ਆ ਜਿਨ੍ਹਾਂ ਨੇ ਨਿਯਮਾਂ ਦੀ ਉਲੰਘਣਾ ਕੀਤੀ ਉਹਨਾਂ ਦੇ ਅਗੇ ਕਾਰਵਾਈ ਕਰਾਂਗੇ ਇਸ ਤੋਂ ਇਲਾਵਾ ਇਹ ਡਰਾਈਵ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹਾਂਗੀ ਕਿ ਇਹ ਇੱਥੇ ਖਤਮ ਨਹੀਂ ਹੋਏਗੀ ਆਉਣ ਵਾਲੇ ਟਾਈਮ 'ਚ ਡਰਾਈਵ ਨੂੰ ਅਸੀਂ ਹੋਰ ਜਿਹੜਾ ਤੇਜ਼ੀ ਨਾਲ ਲੈ ਕੇ ਜਾਵਾਂਗੇ ਸੋ ਪਬਲਿਕ ਨੂੰ ਅਵੇਅਰ ਵੀ ਕੀਤਾ ਜਾਂਦਾ ਤੇ ਜੇ ਕੋਈ ਉਲੰਘਣਾ ਪਾਈ ਜਾਂਦੀ ਹੈ ਤੇ ਉਹ ਕਾਰਵਾਈ ਕਰਨ ਦਾ ਵੀ ਅਸੀਂ ਜਿਹੜਾ ਉਹ ਸਾਰਿਆਂ ਨੂੰ ਕਰਾਂਗੇ ਇਨਸ਼ੋਰ ਕਰਾਂਗੇ ਕਾਰਵਾਈ ਹੋਏਗੀ